ਨਹੀਂ, ਝੂਠ ਕਾਹਤੋਂ ਬੋਲਣਾ?
ਮੈਂ ਕਿਹਾ ਰੂੜੀਆਂ ਤੇ ਉਹ ਸਾਡੇ ਹੂਟਰ।
ਹਾਂਜੀ, ਹਾਂਜੀ।
ਬਿਨਾਂ ਕੰਮ ਤੋਂ ਹੂਟਰ ਵਜਾਈ ਜਾਂਦਾ ਐਂਬੂਲੈਂਸ ਦਾ।
ਭਾਈ, ਚਾਹ ਛਕਾਈ ਰੁਕ ਜਾਓ।
ਨਹੀਂ, ਨਹੀਂ, ਚਲੋ ਪਹਿਲਾਂ ਕਰ ਲਓ।
ਮੈਂ ਕਿਹਾ ਠੰਡੀ ਹੋ ਜਾਣੀ।
ਨਹੀਂ, ਨਹੀਂ, ਕੋਈ ਨਹੀਂ, ਦੁਬਾਰਾ ਕਰੋ ਯਾਰ, ਦੁਬਾਰਾ ਤੇਰੇ ਚਾਹ ਦੀ ਕੁਰਬਾਨੀ ਦੇ ਦਿੱਤੀ ਹੈ, ਹੁਣ ਤੂੰ ਕਿਤੇ ਕੁਰਬਾਨੀ ਦੇ ਦੇ ਸਾਡੇ ਲਈ ਕੋਈ।
ਤੂੰ ਲਾਈਵ ਕਰਨ ਲੱਗਾ?
ਪੈਸੇ ਡਿੱਗ ਗਏ ਜੀ ਤੁਹਾਡੇ।
ਕਿਹਨੇ ਬੋਲਣਾ ਤੁਸੀਂ, ਟਾਹਲੀ ਸਾਹਿਬ?
ਪਹਿਲਾਂ ਟਾਹਲੀ ਬੋਲਾਂਗੇ।
ਓਕੇ।
ਨਹੀਂ, ਨਹੀਂ, ਲਾਈਵ ਪਾ ਦੇ।
ਸਭ ਤੋਂ ਪਹਿਲਾਂ
ਰੁਕਿਓ ਜੀ ਸਰ। ਹਾਂਜੀ।
ਸਭ ਤੋਂ ਪਹਿਲਾਂ ਤੁਹਾਡੇ ਸਾਰੇ ਮੇਰੇ ਜਿੰਨੇ ਸੋਸ਼ਲ ਮੀਡੀਆ ਵਾਲੇ ਵੀਰ ਨੇ, ਪੱਤਰਕਾਰ ਵੀਰ ਨੇ, ਤੁਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹੋ, ਸਾਡੇ ਵੱਲੋਂ ਤੁਹਾਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਤੁਸੀਂ ਬੜਾ ਕੀਮਤੀ ਸਮਾਂ ਕੱਢਿਆ। ਬੜੇ ਭਖਦੇ ਮੁੱਦੇ ਦੀ ਗੱਲ ਹੈ ਕਿ ਇੱਕ ਕਾਂਗਰਸ ਪਾਰਟੀ ਦਾ ਵਰਕਰ ਗੁਰਮੁਖ ਸਿੰਘ ਉਰਫ ਹੈਪੀ ਸੰਧੂ, ਜਿਨ੍ਹਾਂ ਨੇ ਪਿਛਲੇ ਦਿਨੀਂ ਲਾਈਵ ਹੋ ਕੇ ਐਮਐਲਏ ਇੰਦਰਜੀਤ ਕੌਰ ਮਾਨ ਜੀ ਦੀ ਛਵੀ ਨੂੰ ਖਰਾਬ ਕਰਨ ਲਈ ਬੜੀ ਅਭੱਦੀ ਭਾਸ਼ਾ ਵਰਤੀ, ਜੋ ਕਿ ਮੈਂ ਸਮਝਦਾ ਇਹ ਇੱਕ ਪੂਰੀ ਨਾਰੀ ਜਾਤੀ ਦਾ ਅਪਮਾਨ ਹੈ। ਜਿੰਨੇ ਉਹਨਾਂ ਨੇ, ਇੱਕ ਸ਼ਬਦ ਤੁਹਾਡੇ ਨਾਲ ਸਾਂਝਾ ਕਰਾਂ, ਉਹਨਾਂ ਨੇ ਹਿੱਕ ਤੇ ਹੱਥ ਮਾਰ ਕੇ ਕਿਹਾ, "ਯਾਰ।" ਮੈਨੂੰ ਇਹ ਸਮਝ ਨਹੀਂ ਲੱਗਦੀ ਵੀ ਉਹ ਘਰੇ ਵੀ ਆਪਣੀਆਂ ਭੈਣਾਂ ਨੂੰ ਇਦਾਂ ਹੀ ਬੋਲਦਾ ਹੋਊਗਾ, ਯਾਰ ਕਹਿ ਕੇ ਆਪਣੀਆਂ ਧੀਆਂ ਨੂੰ ਇਦਾਂ ਬੋਲਦਾ ਹੋਊਗਾ। ਇੰਨਾ ਅਨਕੌਂਸ਼ੀਅਸ, ਇੰਨਾ ਮੈਂ ਕਹਿੰਦਾ ਮਦਹੋਸ਼ ਬੰਦਾ ਕਦੀ ਹੋ ਨਹੀਂ ਸਕਦਾ, ਜਿਨ੍ਹਾਂ ਨੇ ਭੈਣ ਜੀ ਇੰਦਰਜੀਤ ਕੌਰ ਮਾਨ ਐਮਐਲਏ ਹਲਕਾ ਨਕੋਦਰ ਦੇ ਖਿਲਾਫ ਬੜੀ ਘਟੀਆ ਸ਼ਬਦਾਵਲੀ ਵਰਤੀ ਔਰ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅਸਲ ਗੱਲ ਇਹ ਸੀ ਕਿ ਉਹਨਾਂ ਨੇ ਆਪਣੇ ਪਿੰਡ ਫੰਕਸ਼ਨ ਕਰਾਇਆ ਸੀ, ਜਿੱਥੇ ਉਹ ਐਮਐਲਏ ਸਾਹਿਬ ਨੂੰ ਸੱਦਾ ਦੇ ਕੇ ਗਏ। ਘਰ ਆਣ ਕੇ ਐਮਐਲਏ ਸਾਹਿਬ ਦੇ ਰੁਝੇਵੇਂ ਬਹੁਤ ਜ਼ਿਆਦਾ ਸੀ, ਉਹ ਜਾ ਨਹੀਂ ਸਕੇ। ਉਹਦੀ ਭੜਾਸ ਕੱਢਣ ਲਈ ਉਹ ਲਾਈਵ ਹੋ ਗਿਆ। ਕਦੀ ਦਾਰੂ ਪੀ ਕੇ ਗੱਲ ਕਰਦਾ ਹੈ, ਆਪਣੇ ਸਰਪੰਚ ਨੂੰ ਹਿੱਕ ਦੇ ਨਾਲ ਲਾ ਕੇ, ਕਦੀ ਫਿਰ ਦਿਨੇ ਲਾਈਵ ਹੋ ਜਾਂਦਾ ਹੈ ਔਰ ਗੱਲ ਕਰਦਾ ਹੈ ਕਿ ਭੈਣ ਜੀ ਨਸ਼ੇ ਵਿਕਾਉਂਦੀ ਹੈ, ਐਮਐਲਏ ਨਸ਼ੇ ਵਿਕਾਉਂਦੀ ਹੈ। ਉਹ ਭੈਣ ਜਿਹਨੇ ਭਰੂਣ ਹੱਤਿਆ ਦੇ ਖਿਲਾਫ ਨਾਰੀ ਜਾਤੀ ਦੇ ਸਨਮਾਨ ਲਈ ਇੰਨੇ ਉਪਰਾਲੇ ਕੀਤੇ ਸੀ। ਤੁਸੀਂ ਸਾਰੇ ਜਾਣਦੇ ਹੋ ਕਿ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਗੁਰੂ ਨਾਨਕ ਨੈਸ਼ਨਲ ਕਾਲਜ ਦੇ ਵਿੱਚ ਆਏ ਸੀ ਤਾਂ ਔਰ ਭੈਣ ਜੀ ਨੂੰ ਉਹਨਾਂ ਨੇ ਸਨਮਾਨ ਕੀਤਾ ਸੀ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਸੀ, ਉਹਨਾਂ ਦੀ ਸ਼ਲਾਘਾ ਕੀਤੀ ਸੀ, ਤੁਸੀਂ ਔਰਤ ਜਾਤ ਲਈ ਇੰਨਾ ਕੰਮ ਕਰ ਰਹੇ ਹੋ। ਔਰ ਲੋਕਾਂ ਦੇ, ਜਿਹੜੇ ਨਕੋਦਰ ਹਲਕੇ ਦੇ ਲੋਕ ਨੇ, ਉਹਨਾਂ ਨੇ ਦੇਖਿਆ ਹੈ, ਇੱਕ ਸਮਝਦਾਰ ਪੜ੍ਹੀ ਲਿਖੀ ਔਰਤ ਜਿਹਨੇ ਤਿੰਨ ਟਰਮਾਂ 15 ਸਾਲ ਪਿੰਡ ਦੀ ਸਰਪੰਚੀ ਕੀਤੀ ਹੋਵੇ, 5 ਸਾਲ ਬਲਾਕ ਸੰਮਤੀ ਦੀ ਮੈਂਬਰ ਰਹੀ ਹੋਵੇ ਔਰ ਬਿਲਕੁਲ ਨਕੋਦਰ ਹਲਕੇ ਦੇ ਵਿੱਚ ਹੋਵੇ, ਔਰ ਲੋਕਾਂ ਨੇ ਐਡਾ ਵੱਡਾ ਭਰਵਾਂ ਹੁੰਗਾਰਾ ਦਿੱਤਾ ਔਰ ਉਹ ਐਮਐਲਏ ਬਣੇ। ਐਮਐਲਏ ਬਣਦੇ ਸਾਰ ਉਹਨਾਂ ਨੇ ਨਕੋਦਰ ਹਲਕੇ ਦੇ ਲਈ, ਪਿੰਡਾਂ ਦੇ ਹਲਕੇ ਲਈ ਅਥਾਹ ਕੰਮ ਕਰਾਏ ਨੇ ਔਰ ਉਹਨਾਂ ਦਾ ਅਕਸ ਖਰਾਬ ਕਰਨ ਲਈ ਗੁਰਮੁਖ ਸਿੰਘ ਸ਼ਰਾਬੀ ਹੋ ਕੇ, ਲਾਈਵ ਹੋ ਕੇ, ਕਦੀ ਰੋਂਦਾ ਆਪਦੇ ਪਿੰਡ ਦੇ ਸਰਪੰਚ ਨੂੰ ਨਾਲ ਲੈ ਕੇ ਕਹਿਣਾ ਚਾਹੁੰਦਾ, ਬੀਬੀ ਤੂੰ ਪਰਚੇ ਕਰਾਏ ਆ। ਮੈਂ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਭੈਣ ਜੀ ਇੰਦਰਜੀਤ ਕੌਰ ਪਰਚੇ ਕਦੀ ਕਰਾਉਂਦੀ ਨਹੀਂ, ਨਾ ਉਹ ਕਰਾਉਣ ਦੀ ਆਦੀ ਹੈ, ਨਾ ਉਹਦਾ ਨਾਂ ਇਹਦਾ ਯਕੀਨ ਆ ਪਰਚਿਆਂ ਦੇ ਵਿੱਚ। ਇਸ ਲਈ ਕਿਉਂਕਿ ਉਹ ਸਰਪੰਚ ਰਹੇ, ਉਹਨਾਂ ਨੂੰ ਸਾਰਾ ਪਤਾ। ਪਰ ਜਿਨ੍ਹਾਂ ਸਰਪੰਚਾਂ ਨੇ ਘਪਲੇ ਕੀਤੇ ਹੋਣ, ਜਿਨ੍ਹਾਂ ਸਰਪੰਚਾਂ ਨੇ ਭ੍ਰਿਸ਼ਟਾਚਾਰ ਕੀਤਾ ਹੋਵੇ, ਉਹਨਾਂ ਦੇ ਰਿਕਾਰਡ ਚੈੱਕ ਕਰਨਾ ਮਹਿਕਮੇ ਦੀ ਜ਼ਿੰਮੇਵਾਰੀ ਆ। ਉਹ ਕੋਈ ਐਮਐਲਏ ਨਹੀਂ ਕਰਾਉਂਦਾ, ਮਹਿਕਮਾ ਆਪ ਦੇਖਦਾ ਹੈ। ਔਰ ਇਸ ਦੇ ਨਾਲ ਜਿਹੜੀ ਉਹਨਾਂ ਨੇ ਔਰਤ ਜਾਤ ਦੇ ਲਈ ਜਿਹੜੀ ਬੜੀ ਭੱਦੀ ਭਾਸ਼ਾ ਵਰਤੀ, ਬੀਬੀ ਐਮਐਲਏ ਸ਼ਿਪ ਤੈਨੂੰ ਮੈਂ ਦੱਸੂੰਗਾ ਕਿਵੇਂ ਹੁੰਦੀ ਹੈ। ਮੈਨੂੰ ਸਮਝ ਨਹੀਂ ਆਉਂਦੀ, ਜਾਤ ਦੀ ਕੋਹੜ ਕਰ ਲਈ ਤੇ ਸ਼ਤੀਰੀਆਂ ਨੂੰ ਜੱਫੇ। ਇੱਕ ਕਹਾਵਤ ਆ ਪੰਜਾਬੀ ਦੇ ਵਿੱਚ, ਜਿਹੜਾ ਕਦੀ ਪਿੰਡ ਦਾ ਬੰਦਾ ਸਰਪੰਚ ਨਾ ਬਣਿਆ ਹੋਵੇ, ਪੰਚ ਨਾ ਬਣਿਆ ਹੋਵੇ, ਕਦੀ ਬਲਾਕ ਸੰਮਤੀ ਮੈਂਬਰ ਨਾ ਬਣਿਆ ਹੋਵੇ, ਕਦੀ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਨਾ ਬਣਿਆ ਹੋਵੇ, ਉਹ ਸਿਖਾਊਗਾ? ਸਰਪੰਚ ਜਿਹੜਾ ਐਮਐਲਏ ਆ, ਉਹ ਸਾਰੇ ਹਲਕੇ ਨੇ ਬਣਾਇਆ, ਉਹ ਹਲਕੇ ਦੇ ਪ੍ਰਤੀ ਜਵਾਬਦੇਹ ਆ, ਤੇਰੇ ਪ੍ਰਤੀ ਜਵਾਬਦੇਹ ਨਹੀਂ। ਤੂੰ ਕੀ ਕਰਦਾ ਹੈ, ਕੀ ਨਹੀਂ ਕਰਦਾ। ਤੂੰ ਕਹਿੰਦਾ ਮੇਰੇ ਕੋਲ ਸਬੂਤ ਆ, ਮੈਂ ਹਾਈ ਕੋਰਟ ਲੈ ਕੇ ਜਾਵਾਂਗਾ। ਹੈਪੀ ਨੂੰ ਮੈਂ ਚੈਲੰਜ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਜੇ ਤੇਰੇ ਕੋਲ ਸਬੂਤ ਆ, ਚੱਲ ਰੱਖ, ਅਸੀਂ ਐਸਐਸਪੀ ਦੇ ਨਾਲ ਤੇਰੇ ਨਾਲ ਜਾਵਾਂਗੇ। ਝੂਠ ਦੇ ਪ੍ਰਚਾਰ ਕਰਨੇ ਬੰਦ ਕਰ ਦੇ। ਭਾਸ਼ਾ ਸਾਨੂੰ ਵੀ ਮਾੜੀ ਬੋਲਣੀ ਆਉਂਦੀ ਹੈ, ਭਾਸ਼ਾ ਸਾਨੂੰ ਵੀ, ਸਾਡੇ ਨਾਲੋਂ ਮਾੜੀ ਤੂੰ ਭਾਸ਼ਾ ਬੋਲ ਨਹੀਂ ਸਕਦਾ, ਕਿਉਂਕਿ ਅਸੀਂ ਤੇਰੇ ਨਾਲੋਂ ਵੱਧ ਭਾਸ਼ਾ ਮਾੜੀ ਬੋਲ ਸਕਦੇ ਹਾਂ। ਤੂੰ ਭੈਣ ਜੀ ਇੰਦਰਜੀਤ ਕੌਰ ਮਾਨ ਐਮਐਲਏ ਹਲਕਾ ਨਕੋਦਰ ਦੇ ਖਿਲਾਫ ਜੇ ਕੋਈ ਸ਼ਬਦ ਵਰਤੂਗਾ ਤੇ ਤੈਨੂੰ ਇੱਟ ਦਾ ਜਵਾਬ ਪੱਥਰ 'ਚ ਦੇਵਾਂਗੇ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ ਔਰ ਮੈਂ ਸਮਝਦਾ ਭੈਣ ਜੀ ਨੇ 20 ਸਾਲ ਆਪਦੀ ਸਿਆਸਤ ਦੇ ਵਿੱਚ ਕੰਮ ਕੀਤਾ। ਉਹਨਾਂ ਨੇ, ਤੁਸੀਂ ਸਾਰੇ ਜਾਣਦੇ ਹੋ, ਕਿਸੇ ਦੀ ਖੁਸ਼ੀ ਹੋਵੇ, ਗਮੀ ਹੋਵੇ, ਕੋਈ ਜਗਰਾਤਾ ਹੋਵੇ, ਕੋਈ ਵਿਆਹ ਹੋਵੇ, ਉਹ ਪਿੱਛੇ ਨਹੀਂ ਹਟੇ। ਆਪਣੀ ਕਿਰਤ ਕਮਾਈ ਦੇ ਵਿੱਚੋਂ ਉਹਨਾਂ ਨੇ ਦਾਨ ਵੀ ਦਿੱਤੇ ਨੇ ਜਗਰਾਤਿਆਂ ਦੇ ਵਿੱਚ ਜਾ ਕੇ, ਮੇਲਿਆਂ ਦੇ ਵਿੱਚ ਜਾ ਕੇ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਹੁੰਦੀਆਂ, ਉੱਥੇ ਜਾ ਕੇ ਉਹਨਾਂ ਨੇ ਸ਼ਗਨ ਪਾਏ ਨੇ। ਮੈਂ ਉਹਨਾਂ ਦੇ ਨਾਲ ਜਾਂਦਾ ਰਿਹਾ, ਮੈਂ ਦੇਖਦਾ ਸੀ ਤੁਰੀ ਜਾਂਦੀ ਬੀਬੀ ਨੂੰ, ਕਿਸੇ ਨੂੰ 2100, ਕਿਸੇ ਨੂੰ 1100 ਫੜਾ ਦਿੰਦੇ ਆ। ਮੈਂ ਕਹਿੰਦਾ ਹੈਪੀ ਸੰਧੂ ਨੂੰ ਪੁੱਛਣਾ ਚਾਹੁੰਦਾ, ਕੋਈ ਅਕਲ ਨੂੰ ਹੱਥ ਮਾਰ। ਤੂੰ ਪਹਿਲਾਂ ਵੀ ਇਹ ਕੰਮ ਕਰਦਾ ਸੀ ਹਲਕਾ ਇੰਚਾਰਜ ਜਗਬੀਰ ਸਿੰਘ ਬਰਾੜ ਦੇ ਖਿਲਾਫ, ਪੱਲੇ ਤੇਰੇ ਕੁਛ ਨਹੀਂ ਪਿਆ ਸੀ, ਹੁਣ ਵੀ ਤੇਰੇ ਪੱਲੇ ਕੁਛ ਨਹੀਂ ਪੈਣਾ। ਜੇ ਤੇਰੇ 'ਚ ਜੁਰਤ ਆ, ਜਾ ਹਾਈ ਕੋਰਟ, ਜਾ ਐਸਐਸਪੀ ਸਾਹਿਬ ਦੇ ਜਾ, ਅਸੀਂ ਤੇਰੇ ਨਾਲ ਜਾਵਾਂਗੇ। ਇਸ ਤੋਂ ਪਹਿਲਾਂ ਸਾਬਕਾ ਐਮਐਲਏ ਗੁਰਪ੍ਰਤਾਪ ਸਿੰਘ ਵਡਾਲਾ ਜੀ ਨੇ ਵੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ। ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਤੱਕ ਉਹਨਾਂ ਨੇ ਕੋਈ ਸਬੂਤ ਲੋਕਾਂ ਦੇ ਸਾਹਮਣੇ ਲਿਆਂਦਾ? ਸਿਰਫ ਤਾਂ ਸਿਰਫ ਇਹ ਸੀ, ਇੱਕ ਸਧਾਰਨ ਲੜਕੀ, ਇੱਕ ਸਧਾਰਨ ਘਰ ਦੀ ਬੀਬੀ ਐਮਐਲਏ ਬਣ ਗਈ। ਪਹਿਲਾਂ ਰਜਵਾੜੇ ਬਣਦੇ ਸਨ, ਇੱਕ ਵਾਰੀ ਉਹ ਬਣ ਗਿਆ, ਇੱਕ ਵਾਰੀ ਉਹ ਬਣ ਗਿਆ। ਆਪਾਂ ਨੂੰ ਪਤਾ, ਟੋਨੀ ਜੀ ਜਾਣਦੇ ਨੇ ਸਾਰੇ, ਤੁਸੀਂ ਪੱਤਰਕਾਰ ਵੀਰ ਸਾਡੇ ਸਤਿਕਾਰਯੋਗ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਾਂ ਜਿਹੜਾ ਯੁੱਗ ਸੀ ਉਹ ਰਜਵਾੜਿਆਂ ਦਾ ਯੁੱਗ ਸੀ। ਉਹ ਯੁੱਗ ਤੁਸੀਂ ਸਾਰਿਆਂ ਨੇ, ਨਕੋਦਰ ਹਲਕੇ ਦੇ ਲੋਕਾਂ ਨੇ ਖਤਮ ਕਰਕੇ ਇੱਕ ਸਧਾਰਨ ਘਰ ਤੋਂ ਐਮਐਲਏ ਇੰਦਰਜੀਤ ਕੌਰ ਮਾਨ ਜੀ ਨੂੰ ਬਣਾਇਆ। ਉਹ ਉਹਨਾਂ ਕੋ ਗੱਲ ਉਹਨਾਂ ਕੋ ਪਚਦੀ ਨਹੀਂ ਪਈ ਵੀ ਇੱਕ ਸਧਾਰਨ ਵਰਕਰ ਜਿਹੜਾ ਐਮਐਲਏ ਬਣ ਗਿਆ, ਅੱਜ ਉਹਦੇ ਕਹਿਣੇ ਤੇ ਪ੍ਰਸ਼ਾਸਨ ਚੱਲਦਾ। ਉਹ ਲੋਕਾਂ ਦੇ ਕੰਮ ਕਰਾ ਰਹੇ ਨੇ, ਲੋਕਾਂ ਦੀ ਡਿਵੈਲਪਮੈਂਟ ਕਰਾ ਰਹੇ ਨੇ, ਪਿੰਡਾਂ ਦੀ, ਸ਼ਹਿਰਾਂ ਦੀ ਡਿਵੈਲਪਮੈਂਟ ਕਰਾ ਰਹੇ ਨੇ। ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਉਸ ਦਿਨ ਪੰਜ ਉਦਘਾਟਨ ਕੀਤੇ ਨੇ, ਤੁਸੀਂ ਸਾਰਿਆਂ ਨੇ ਕਵਰੇਜ ਕੀਤਾ। ਇਸ ਲਈ ਅਸੀਂ ਸਾਰੇ ਸਾਥੀ ਪੁਰਜ਼ੋਰ ਉਹਦੀ ਨਿੰਦਾ ਕਰਦੇ ਹਾਂ, ਨਾਲ ਉਹਨੂੰ ਚੈਲੰਜ ਵੀ ਕਰਦੇ ਹਾਂ। ਜੇ ਮੁੜ ਕੇ ਕੋਈ ਏਦਾਂ ਦੀ ਗੱਲ ਕੀਤੀ ਤੇ ਇੱਟ ਦਾ ਜਵਾਬ ਪੱਥਰ ਹੋਊਗਾ। ਜਦੋਂ ਮਰਜ਼ੀ ਤੇ ਜਿੱਥੇ ਮਰਜ਼ੀ ਦੇਖ ਲਈਂ, ਦੇਖਣ ਨੂੰ ਵੀ ਤਿਆਰ ਹਾਂ ਅਸੀਂ।
ਤੁਹਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਕਰਵਾਈ ਜਾਊਗੀ?
ਕਾਨੂੰਨੀ ਕਾਰਵਾਈ ਆਪਾਂ ਉਹਨਾਂ, ਕਾਨੂੰਨੀ ਕਾਰਵਾਈ, ਦੇਖੋ, ਮੇਰੀ ਬੇਨਤੀ ਸੁਣੋ, ਉਹਨਾਂ ਨੇ ਸਾਡੇ ਖਿਲਾਫ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਰਾਹੀਂ ਬੋਲਿਆ, ਅਸੀਂ ਉਹਨਾਂ ਦਾ ਜਵਾਬ ਅੱਜ ਦੇ ਦਿੱਤਾ। ਜੇ ਅੱਗੇ ਤੋਂ ਕੋਈ ਗੱਲ ਕਰੂਗਾ, ਕਾਰਵਾਈ ਵੀ ਹੋ ਜਾਊਗੀ।
ਸਵਾਲ ਇਹ ਉੱਠਦਾ ਟਾਹਲੀ ਸਾਹਿਬ ਵੀ
ਹਾਂਜੀ।
ਪਿਛਲੇ ਦਿਨੀਂ ਇੱਕ ਫੇਸਬੁੱਕ ਦੇ ਉੱਤੇ ਲਾਈਵ ਹੋ ਕੇ ਕਾਂਗਰਸ ਪਾਰਟੀ ਦਾ ਇੱਕ ਵਰਕਰ ਗੁਰਮੁਖ ਸਿੰਘ ਹੈਪੀ ਸੰਧੂ ਸਾਡੇ ਨਕੋਦਰ ਹਲਕੇ ਦੇ ਐਮਐਲਏ ਸਾਹਿਬ ਮੈਡਮ ਇੰਦਰਜੀਤ ਕੌਰ ਮਾਨ ਜੀ ਦੇ ਖਿਲਾਫ ਬੜੀ ਭੱਦੀ ਸ਼ਬਦਾਵਲੀ, ਮੇਰੇ ਖਿਆਲ ਨਾਲ ਤੁਸੀਂ ਸਾਰੇ ਪ੍ਰੈਸ ਦੇ ਸਾਰੇ ਸਾਥੀਆਂ ਨੇ ਵੀ ਉਹ ਦੇਖੀ ਹੋਣੀ ਵੀਡੀਓ। ਔਰ ਰਾਤ ਤਕਰੀਬਨ 2 ਤੋਂ 2:30 ਵਜੇ ਦਾ ਸਮਾਂ ਔਰ ਸ਼ਰਾਬੀ ਹਾਲਤ ਦੇ ਵਿੱਚ ਇੱਕ ਜਿਹੜੀ ਮਹਿਲਾ ਲੀਡਰ ਹੈ ਸਾਡੇ ਨਕੋਦਰ ਹਲਕੇ ਦੇ, ਉਹਦੇ ਖਿਲਾਫ ਅਪਸ਼ਬਦ ਬੋਲ ਰਿਹਾ। ਉਹਦੀ ਮਾਨਸਿਕਤਾ ਤਾਂ ਪਹਿਲਾਂ ਇਹ ਤੋਂ ਹੀ ਜ਼ਾਹਰ ਹੋ ਜਾਂਦੀ ਆ ਵੀ ਉਹਦੀ ਕਿੰਨੀ ਕੁ ਮਾਨਸਿਕਤਾ ਆ, ਕਿੰਨੀ ਕੁ ਅਕਲ ਦਾ ਮਾਲਕ ਹੈਗਾ। ਦੂਸਰਾ, 3 ਤਰੀਕ ਨੂੰ ਇੱਕ ਉਹਦੇ ਪਿੰਡ ਦੇ ਵਿੱਚ ਸਮਾਗਮ ਹੋਇਆ। ਉਸ ਸਮਾਗਮ ਦੇ ਵਿੱਚ ਉਹ ਮੈਡਮ ਇੰਦਰਜੀਤ ਕੌਰ ਮਾਨ ਜੀ ਨੂੰ ਮੁੱਖ ਮਹਿਮਾਨ ਬਤੌਰ ਇਨਵਾਈਟ ਕਰਨ ਲਈ ਉਹਨਾਂ ਦੇ ਘਰੇ ਜਾਂਦਾ ਔਰ ਇੱਕ ਮਹੀਨੇ ਬਾਅਦ ਹੀ ਉਹ ਉਹਨਾਂ ਦੇ ਖਿਲਾਫ ਲਾਈਵ ਬੋਲਦਾ। ਜਿਹੜਾ ਬੰਦਾ ਇੱਕ ਮਹੀਨੇ ਪਹਿਲਾਂ ਉਹਨਾਂ ਨੂੰ ਚੀਫ ਗੈਸਟ ਬਣਾਉਣ ਵਾਸਤੇ ਉਹਨਾਂ ਦੇ ਘਰੇ ਅਪਰੋਚ ਕਰਦਾ, ਉਹਨਾਂ ਦੇ ਘਰ ਜਾਂਦਾ, ਔਰ ਅੱਜ ਇੱਕ ਮਹੀਨੇ ਬਾਅਦ ਉਹ ਕਿੱਦਾਂ ਦੇ ਉਹਨਾਂ ਤੇ ਇਲਜ਼ਾਮ ਲਗਾ ਰਿਹਾ। ਇਹ ਸਾਰੀ ਉਹਦੀ ਸੋਚੀ ਸਮਝੀ ਸਾਜ਼ਿਸ਼ ਆ। ਉਹ ਇੱਕ ਮਸ਼ਹੂਰੀ ਲੈਣੀ ਚਾਹੁੰਦਾ, ਆਪਣਾ ਟੀਆਰਪੀ ਵਧਾਉਣੀ ਚਾਹੁੰਦਾ ਆਪਣੀ, ਉਹਦੀ ਜਿਹੜੀ ਮਾਨਸਿਕਤਾ ਜ਼ਾਹਰ ਹੁੰਦੀ ਆ। ਔਰ ਪਿਛਲੇ ਦਿਨੀਂ ਤਾਂ ਇਹ ਵੀ ਸਾਡੇ ਦੋਨੇ ਦੇ ਵਿੱਚ ਇਹ ਵੀ ਰੌਲਾ ਸੀਗਾ ਵੀ ਇਹ ਆਮ ਆਦਮੀ ਪਾਰਟੀ ਜੁਆਇਨ ਕਰਨੀ ਚਾਹੁੰਦਾ, ਆਮ ਆਦਮੀ ਪਾਰਟੀ ਜੁਆਇਨ ਕਰਨੀ ਚਾਹੁੰਦਾ। ਇਹਨੇ ਫਲੈਕਸ ਬੋਰਡਾਂ ਦੇ ਉੱਤੇ ਕੋਈ ਕਾਂਗਰਸੀ ਲੀਡਰ ਨਹੀਂ ਛੱਡਿਆ, ਕੋਈ ਅਕਾਲੀ ਦਲ ਦਾ ਲੀਡਰ ਨਹੀਂ ਛੱਡਿਆ ਜਿਹਦੀ ਇਹਨੇ ਲੀਡਰ ਦੀ ਫੋਟੋ ਨਾ ਲਵਾਈ ਹੋਵੇ। ਇੱਥੋਂ ਤੱਕ ਕਿ ਸਾਡੇ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਦੀ ਫੋਟੋ ਵੀ ਇਹਨੇ ਵੱਡੀ ਕਰਕੇ ਬੋਰਡਾਂ ਦੇ ਉੱਤੇ ਲਵਾਈ। ਔਰ ਪੂਰੇ ਹਲਕੇ ਦੇ ਵਿੱਚ ਚਰਚਾ ਸੀ ਕਿ ਵੀ ਆਮ ਆਦਮੀ ਪਾਰਟੀ ਵਿੱਚ ਜੁਆਇਨ ਕਰਨਾ ਚਾਹੁੰਦਾ ਔਰ ਇਹਨੇ ਬਤੌਰ ਮੈਡਮ ਐਮਐਲਏ ਤੱਕਰ ਇਸ ਚੀਜ਼ ਦੀ ਪਹੁੰਚ ਵੀ ਕੀਤੀ ਵੀ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨੀ ਚਾਹੁੰਦਾ। ਸਾਨੂੰ ਤਾਂ ਇਹੀ ਲੱਗਦਾ ਵੀ ਇਹਦੀ ਜਿਹੜੀ ਬੁਖਲਾਹਟ ਦਾ ਨਤੀਜਾ ਇਹੀ ਆ, ਮੈਡਮ ਨੇ ਇਹਨੂੰ ਐਕਸੈਪਟ ਨਹੀਂ ਕੀਤਾ ਪਾਰਟੀ ਵਿੱਚ ਲੈਣ ਲਈ, ਕਿਉਂਕਿ ਮੈਡਮ ਇਹਦੇ ਅਕਸ ਤੋਂ ਬਖੂਬੀ ਜਾਣੂ ਸੀਗੇ ਵੀ ਇਹ ਕਿਹੋ ਜਿਹੇ ਨੇਚਰ ਦਾ ਪਰਸਨ ਹੈਗਾ। ਤਾਂ ਅਸੀਂ ਵੀ ਤਕਰੀਬਨ ਕਾਂਗਰਸ ਪਾਰਟੀ ਵਿੱਚ ਪਹਿਲਾਂ, ਆਮ ਆਦਮੀ ਤੋਂ ਪਹਿਲਾਂ ਮੈਂ ਕਾਫੀ ਚਿਰ ਇਹਦੇ ਨਾਲ ਕੰਮ ਕੀਤਾ ਔਰ ਮੈਂ ਇਹ ਤੋਂ ਚੰਗੀ ਤਰ੍ਹਾਂ ਜਾਣੂ ਹੈਗਾ। ਕਾਂਗਰਸ ਪਾਰਟੀ ਵਿੱਚ ਪਿਛਲਾ 2022 ਦੀ ਵਿਧਾਨ ਸਭਾ ਦੇ ਵਿੱਚ ਕਾਂਗਰਸ ਦੀ ਬੇੜੀ ਡੁੱਬਣ ਵਾਲਾ ਵੀ ਨਕੋਦਰ ਹਲਕੇ ਵਿੱਚ ਇਹੀ ਸ਼ਖਸ ਆ, ਜਿਹੜਾ ਖੁਦ ਆਪਣੇ ਪਿੰਡੋਂ ਹੀ ਹਾਰ ਗਿਆ ਸੀਗਾ। ਉਹ ਡਾਕਟਰ ਸਾਹਿਬ ਦਾ, ਨਵਜੋਤ ਦਹੀਆ ਦਾ, ਜਿਹੜਾ ਆਪਣੇ ਆਪ ਨੂੰ ਰਾਈਟ ਹੈਂਡ ਕਹਿੰਦਾ ਸੀਗਾ, ਔਰ ਆਪਣੇ ਪਿੰਡੋਂ 22 ਦੀ ਵਿਧਾਨ ਸਭਾ ਵਿੱਚ ਆਪਣੇ ਪਿੰਡੋਂ ਹੀ ਹਾਰ ਜਾਂਦਾ ਹੈਗਾ। ਤਾਂ ਜਿਹੜਾ ਇਹਦਾ ਹਲਕੇ ਦੇ ਵਿੱਚ ਜਿਹੜਾ ਇਹਦਾ ਰੈਪੂਟੇਸ਼ਨ ਆ, ਉਹ ਸਾਰੇ ਆਪਾਂ ਭਲੀ ਭਾਂਤ ਜਾਣਦੇ ਆ। ਬਾਕੀ ਜਿਹੜੀ ਗੱਲ ਰਹੀ ਸਾਡੇ ਹਲਕਾ ਇੰਚਾਰਜ ਆਪਣੇ ਐਮਐਲਏ ਸਾਹਿਬ ਦੀ, ਮੈਡਮ ਇੰਦਰਜੀਤ ਕੌਰ ਮਾਨ ਜੀ ਦੀ, ਉਹ ਤਕਰੀਬਨ ਪਿਛਲੇ 2 ਸਾਲ ਤੋਂ ਔਰ ਪੂਰੇ ਹਲਕੇ ਦੇ ਵਿੱਚ ਅਸੀਂ ਇਹੋ ਜਿਹਾ ਕੋਈ ਸੰਘਰਸ਼ਸ਼ੀਲ, ਇਹੋ ਜਿਹਾ ਵਿਕਾਸ ਲਈ ਤਤਪਰ ਰਹਿਣ ਵਾਲਾ ਲੀਡਰ ਸਾਨੂੰ ਪਹਿਲੀ ਵਾਰ ਮਿਲਿਆ ਹੈਗਾ, ਜਿਹੜਾ ਦਿਨ ਰਾਤ ਆਪਣੇ ਹਲਕੇ ਲਈ ਇੱਕ ਕਰ ਰਿਹਾ ਹੈਗਾ। ਪਿੰਡ ਪਿੰਡ ਵਿਕਾਸ ਹੋ ਰਹੇ ਆ ਔਰ ਹਰ ਪਾਰਟੀਆਂ ਦੇ ਵਿੱਚ ਜਿਹੜੀ ਵਰਕਰ ਜਿਹੜੇ ਹੈਗੇ ਆ, ਜਿਹੜੇ ਮਿਹਨਤੀ ਵਰਕਰ ਆ, ਉਹ ਆਮ ਆਦਮੀ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ, ਉਹ ਮੈਡਮ ਦੀ ਯੋਗ ਅਗਵਾਈ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ ਆਮ ਆਦਮੀ ਪਾਰਟੀ ਦੇ ਵਿੱਚ। ਔਰ ਜਿਹੜਾ ਇਹ ਹੈਪੀ ਸੰਧੂ ਨੇ ਜਿਹੜਾ ਉਸ ਰਾਤ ਸ਼ਰਾਬੀ ਪੁਣੇ ਦੇ ਵਿੱਚ ਉਹ ਜਿਹੜਾ ਉਹਦਾ ਮਾਨਸਿਕ ਸੰਤੁਲਨ ਤੋੜਨਾ ਉਹਦਾ, ਉਹ ਵਿਗੜ ਚੁੱਕਾ ਆ। ਸਾਡੇ ਤਾਂ ਉਧਰ ਆਮ ਚਰਚਾ ਪਿੰਡਾਂ ਦੇ ਵਿੱਚ, ਇੱਕ PCR 11 number ambulance ਚੱਲਦੀ ਆ ਜੀ ਹੁਣ, ਜਿਹੜਾ ਇਹਨਾਂ ਨੇ ਆਪਣੀ ਉੱਥੇ ਇੱਕ ਕੋਈ ਚੈਰੀਟੇਬਲ ਹਸਪੀਟਲ ਖੋਲ੍ਹਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੀਡੀਆ ਨੂੰ ਸਾਰਿਆਂ ਨੂੰ, ਸਵੇਰ ਨੂੰ ਆਪ ਡਰਾਈਵ ਕਰਦਾ ਆ ਔਰ ਉਹਦਾ ਐਂਬੂਲੈਂਸ ਵਾਲਾ ਹਾਰਨ ਹੂਟਰ ਛੱਡ ਲੈਂਦਾ ਆ। ਖੁਦ ਮੇਰੇ ਪਿੰਡ ਵੀ ਆਇਆ, ਸਾਰੇ ਪਿੰਡ ਦਾ ਗੇੜਾ ਮਾਰਦਾ ਆ, ਐਂਬੂਲੈਂਸ ਦਾ ਹੂਟਰ ਚੱਲਦਾ। ਇੱਕ ਇਹੋ ਜਿਹਾ ਨੌਨਸੈਂਸ ਬੰਦਾ, ਜਿਸ ਬੰਦੇ ਨੂੰ ਇਸ ਚੀਜ਼ ਦਾ ਹੀ ਨਹੀਂ ਪਤਾ ਹੈਗਾ ਵੀ ਉਹ ਬੰਦੇ ਵੀ ਜਿਹੜੀ ਐਂਬੂਲੈਂਸ ਦੇ ਵਿੱਚ ਹੂਟਰ ਉਦੋਂ ਵੱਜਿਆ ਜਾਂਦਾ ਜਦੋਂ ਉਹਦੇ ਵਿੱਚ ਪੇਸ਼ੈਂਟ ਹੋਵੇ, ਉਹਦੇ ਵਿੱਚ ਮਰੀਜ਼ ਹੋਵੇ। ਔਰ ਇਦਾਂ ਦੀਆਂ ਹਰਕਤਾਂ ਏਰੀਆ ਦੇ ਵਿੱਚ ਕਰਦਾ ਹੈਗਾ ਆ। ਭਲੀ ਭਾਂਤ ਇਹ ਤੋਂ ਜਾਣੂ ਆ ਸਾਰਾ ਇਲਾਕਾ, ਸਾਰਾ ਜਲੰਧਰ ਜ਼ਿਲ੍ਹਾ ਇਹ ਤੋਂ ਭਲੀ ਭਾਂਤ ਜਾਣੂ ਆ, ਇਹ ਕਿਹੜੀ ਮਾਨਸਿਕਤਾ ਦਾ ਬੰਦਾ ਹੈਗਾ ਆ। ਔਰ ਜਿਹੜੇ ਇਹਨੇ ਇਲਜ਼ਾਮ ਲਾਏ ਹੈਗੇ ਆ, ਇਹ ਤਾਂ ਸਰਾਸਰ ਅਸੀਂ ਨਕਾਰਦੇ ਆ। ਵਰਕਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਅਸੀਂ ਅੱਜ ਇੱਥੇ ਵਰਕਰ ਸਾਹਿਬਾਨ ਇਕੱਠੇ ਹੋਏ ਆ, ਸਾਰੇ ਇਸ ਚੀਜ਼ ਦੀ ਨਿਖੇਧੀ ਕਰਦੇ ਆ। ਔਰ ਸਿੱਧਾ ਸਿੱਧਾ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਇਹ 'ਚ ਇੱਕ ਲਫ਼ਜ਼ ਬੋਲਦਾ ਵੀ ਮੈਂ ਤੈਨੂੰ ਖਤਮ ਕਰ ਦੂੰ। ਇਹ ਐਮਐਲਏ ਸਾਹਿਬ ਨੂੰ ਥ੍ਰੈਟ ਆ, ਐਮਐਲਏ ਸਾਹਿਬ ਦੀ ਜਾਨ ਨੂੰ ਖਤਰਾ ਆ। ਐਮਐਲਏ ਸਾਹਿਬ ਨੂੰ ਇਹਨੇ ਧਮਕੀ ਦਿੱਤੀ ਸਿੱਧੀ ਸਾਦੀ। ਫਿਰ ਜਿਹੜੀ ਉਹਦੀ ਸ਼ੈਲੀ ਸੀਗੀ ਇੱਕ ਔਰਤ ਦੇ ਖਿਲਾਫ ਬੋਲਣ ਦੀ, ਉਹਦੀ ਜਿੰਨੀ ਵੀ ਅਸੀਂ ਨਿੰਦਿਆ ਕਰ ਸਕਦੇ ਆ ਉਨੀ ਘੱਟ ਆ। ਉਹਦੀ ਜਿਹੜੀ ਇੱਕ ਮਾਨਸਿਕਤਾ ਹੈ, ਇੱਕ ਸ਼ਰਾਬੀ ਪੁਣੇ ਦੇ ਵਿੱਚ 2:30 ਵੱਜ ਗਏ ਯਾਰ, ਨੀਂਦ ਨਹੀਂ ਆਉਂਦੀ। ਨੀਂਦ ਉਹਦੀ ਕਾਹਦੇ ਉੜੀ ਹੋਈ ਆ? ਇਹਦੀ ਕੋਈ ਬਲੈਕ ਰੁਕ ਗਈ ਆ? ਇਹ ਕੋਈ ਪੁੱਠੇ ਕੰਮ ਕਰਦਾ ਹੋਊਗਾ ਜਿਹੜਾ ਇਹਦਾ ਕਾਰੋਬਾਰ ਰੁਕ ਗਿਆ ਇਹਦਾ, ਜਿਹੜਾ ਇਹਦਾ ਕਾਰੋਬਾਰ ਨਹੀਂ ਚੱਲਦਾ। 2:30 ਵਜੇ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ, ਮੇਰੇ ਸਰਪੰਚਾਂ ਨੂੰ ਅਖੇ ਇਨਕੁਆਰੀਆਂ ਖੁੱਲ ਗਈਆਂ। ਸਰਪੰਚਾਂ ਦੀਆਂ ਇਨਕੁਆਰੀਆਂ ਖੁੱਲ ਗਈਆਂ ਤੇ ਨੀਂਦ ਤੈਨੂੰ ਨਹੀਂ ਆਉਂਦੀ। ਨਾ ਤੂੰ ਪੰਚ ਆ ਕਿਸੇ ਪਿੰਡ ਦਾ, ਨਾ ਤੂੰ ਸਰਪੰਚ ਆ ਕਿਸੇ ਪਿੰਡ ਦਾ, ਤੇ ਤੇਰੀ ਨੀਂਦ ਕਾਹਦੇ ਉੱਡੀ ਆ? ਸਰਪੰਚ ਤਾਂ ਆਰਾਮ ਨਾਲ ਘਰੋਂ ਘਰੀ ਸੁੱਤੇ ਪਏ ਆ ਸਾਰੇ।
ਸਰਪੰਚ ਸਾਰੇ ਘਰੋਂ ਘਰੀ ਸੁੱਤੇ ਪਏ ਆ। ਹਰੇਕ ਸਰਪੰਚ ਆਪਣੇ ਪਿੰਡ ਦੇ ਵਿੱਚ ਡਿਵੈਲਪਮੈਂਟ ਕਰ ਰਿਹਾ ਔਰ ਸਰਕਾਰ ਵੱਲੋਂ ਹਰੇਕ ਸਰਪੰਚ ਨੂੰ ਪੂਰਾ ਸਹਿਯੋਗ ਆ। ਪਿੰਡੋਂ ਪਿੰਡੀ ਪੂਰਾ ਸਹਿਯੋਗ ਆ ਹਰੇਕ ਸਰਪੰਚ ਨੂੰ। ਨਕੋਦਰ ਬਲਾਕ ਦੇ ਵਿੱਚ ਮੈਡਮ ਨੇ ਹਰ ਪਿੰਡ ਨੂੰ ਬਿਨਾਂ ਭੇਦਭਾਵ ਤੋਂ ਗ੍ਰਾਂਟ ਦਿੱਤੀ ਆ। ਬਿਨਾਂ ਭੇਦਭਾਵ ਤੋਂ ਹਰੇਕ ਪਿੰਡ ਦੇ ਵਿੱਚ ਵਿਕਾਸ ਹੋ ਰਹੇ ਆ। ਮੈਂ ਐਜ ਏ ਸਰਪੰਚ ਪਿੰਡ ਚੂਹੜ, ਹਰ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਹੋ ਰਹੇ ਆ। ਔਰ ਉਹ ਕਹਿੰਦਾ ਵੀ ਸਰਪੰਚਾਂ ਨੂੰ ਮੇਰਿਆਂ ਨੂੰ ਇਨਕੁਆਰੀਆਂ ਖੁਲਾਤੀਆਂ। ਸਰਪੰਚ ਰਾਤ ਸੁੱਤੇ ਪਏ ਸੀਗੇ, ਸਰਪੰਚ ਸੁੱਤੇ ਪਏ ਆ ਤੇ ਇਹਦੀ ਨੀਂਦ ਉੱਡੀ ਹੋਈ ਆ।
ਪਰ ਇੱਕ ਹੋਰ ਵੀ ਗੱਲ ਆਈ ਆ, ਉਹਨੇ ਇਹ ਵੀ ਗੱਲ ਕਹੀ ਸੀਗੀ ਕਿ ਇੱਕ ਸਰਪੰਚ ਨੂੰ ਜਿਹੜਾ ਹੈਗਾ ਵਾ ਪਹਿਲਾਂ ਪੁਲਿਸ ਨੇ ਚੱਕਿਆ ਸੀਗਾ, ਬਾਅਦ ਦੇ ਵਿੱਚ ਛੱਡ ਦਿੱਤਾ।
ਉਹ ਸਰਪੰਚ ਦੀ ਕੱਲ੍ਹ ਵਾਈਫ, ਜਿਹੜੇ ਕੱਲ੍ਹ ਕੈਂਪ ਲੱਗਾ ਸੀ ਸਰਕਾਰ ਤੁਹਾਡੇ ਦੁਆਰ ਤਲਵੰਡੀ ਸਲੇਮ ਹੀ ਕੈਂਪ ਲੱਗਾ ਸੀ, ਉਹ ਸਾਬਕਾ ਸਰਪੰਚ ਸੀਗਾ ਔਰ ਉਹਦੀ ਵਾਈਫ ਮੌਜੂਦਾ ਸਰਪੰਚ ਕੱਲ੍ਹ ਐਮਐਲਏ ਸਾਹਿਬ ਦੇ ਨਾਲ ਉਸ ਸਮਾਗਮ ਦੇ ਵਿੱਚ ਸੀਗੀ। ਕੋਈ ਡਿਸਪਿਊਟ ਨਹੀਂਗਾ, ਕੋਈ ਗੱਲਬਾਤ ਨਹੀਂ ਗੀ। ਉਹ ਤਾਂ ਕੋਈ ਪੁਲਿਸ ਦਾ ਮੈਟਰ ਹੋ ਸਕਦਾ ਵੀ ਪੁਲਿਸ ਨੇ ਕਿਸੇ ਹੋਰ ਮੈਟਰ ਦੇ ਵਿੱਚ ਉਹਨੂੰ ਲਗਾਏ ਹੋਣਗੇ। ਸਾਨੂੰ ਇਹਦੇ ਬਾਰੇ ਕੋਈ ਨਹੀਂ ਜਾਣਕਾਰੀ। ਧੰਨਵਾਦ ਜੀ।
ਹਾਂਜੀ ਪ੍ਰਦੀਪ ਜੀ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ, ਕੀ ਕਾਰਨ ਹੋ ਗਿਆ?
ਇਹ ਕਾਰਨ ਜੋ ਪਿਛਲੇ ਦਿਨੀਂ ਹੈਪੀ ਸੰਧੂ ਵੱਲੋਂ ਬੀਬੀ ਇੰਦਰਜੀਤ ਕੌਰ ਮਾਨ ਜੀ ਦੇ ਖਿਲਾਫ ਜੋ ਦੋਸ਼ ਲਗਾਏ ਗਏ ਆ, ਉਹਨਾਂ ਨੂੰ ਸਿਰੇ ਤੋਂ ਨਕਾਰਨ ਵਾਸਤੇ ਸਾਡੀ ਸਾਰੀ ਲੀਡਰਸ਼ਿਪ ਹਲਕਾ ਨਕੋਦਰ ਦੀ ਤੁਹਾਡੇ ਨਾਲ ਰੂਬਰੂ ਹੋਣ ਜਾ ਰਹੇ ਆ। ਤੇ ਜੋ ਦੋਸ਼ ਉਹਨਾਂ ਨੇ ਲਗਾਏ ਆ, ਉਹ ਬਿਲਕੁਲ ਸਰਾਸਰ ਝੂਠ ਨੇ। ਜੇਕਰ ਉਹਨਾਂ 'ਚ ਜਰਾ ਵੀ ਸੱਚਾਈ ਆ, ਸਬੂਤ ਸਾਹਮਣੇ ਲੈ ਕੇ ਆਉਣ, ਅਸੀਂ ਖੁਦ ਸਾਰੇ ਨਾਲ ਜਾ ਕੇ ਐਸਐਸਪੀ ਸਾਹਿਬ ਕੋਲ ਇਨਵੈਸਟੀਗੇਸ਼ਨ ਕਰਵਾਉਣ ਲਈ ਤਿਆਰ ਹਾਂ। ਇਹੀ ਦੋਸ਼ ਕੁਝ ਸਮਾਂ ਪਹਿਲਾਂ ਵਡਾਲਾ ਸਾਹਿਬ, ਜੋ ਕਿ ਸਾਬਕਾ ਐਮਐਲਏ ਨੇ ਨਕੋਦਰ ਦੇ, ਉਹਨਾਂ ਨੇ ਵੀ ਲਗਾਏ ਸੀਗੇ। ਜੇਕਰ ਕੋਈ ਸੱਚਾਈ ਸੀ ਇਹਨਾਂ ਚੀਜ਼ਾਂ ਦੇ ਵਿੱਚ, ਤਾਂ ਉਹ ਉਹਨਾਂ ਨੂੰ ਸਾਬਤ ਕਿਉਂ ਨਹੀਂ ਕਰ ਸਕੇ? ਸੋ ਸਾਡੀ ਸਾਰੀ ਲੀਡਰਸ਼ਿਪ ਇਸ ਚੀਜ਼ ਨੂੰ ਬਿਲਕੁਲ ਜੜ੍ਹ ਤੋਂ ਨਕਾਰਦੀ ਆ।
ਓਕੇ।
ਹਾਂਜੀ ਸਰ।
ਹਾਂਜੀ, ਸਭ ਤੋਂ ਪਹਿਲਾਂ ਸਾਰੀ ਨਕੋਦਰ ਦੀ ਪ੍ਰੈਸ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਸਾਹਿਬਾਨ ਆ ਬੈਠੇ ਆ, ਵਰਕਰ ਆ, ਵਲੰਟੀਅਰ ਆ, ਸਾਰਿਆਂ ਨੇ ਅੱਜ ਜਿਹੜਾ ਇਹ ਮੁੱਦਾ ਪਿਛਲੇ ਦਿਨੀਂ ਸੋਸ਼ਲ ਮੀਡੀਆ ਤੇ ਮੈਡਮ ਇੰਦਰਜੀਤ ਕੌਰ ਮਾਨ ਜੀ ਦੇ ਅਕਸ ਨੂੰ ਖਰਾਬ ਕਰਨ ਵਾਸਤੇ ਕੋਈ ਹੈਪੀ ਸੰਧੂ ਵੱਲੋਂ ਜਿਹੜਾ ਉਹਨਾਂ ਦੇ ਖਿਲਾਫ ਜਿਹੜੀ ਅਭੱਦਰ ਟਿੱਪਣੀ ਕੀਤੀ ਸੀ। ਮੈਂ ਸਮਝਦਾ ਵੀ ਜਦੋਂ ਬਾਰ-ਬਾਰ ਇਹ ਮੁੱਦਾ ਉੱਠਦਾ, ਪਹਿਲੋਂ ਵੀ ਸਾਬਕਾ ਵਿਧਾਇਕ ਵੱਲੋਂ ਵੀ ਇਹ ਮੁੱਦਾ ਉਠਾਇਆ ਗਿਆ ਜਾਣਬੁੱਝ ਕੇ। ਇਹ ਮੁੱਦਾ ਜਿਹੜਾ ਕੋਈ ਇਹ ਸਾਬਤ ਨਹੀਂ ਕਰ ਪਾਉਂਦੇ। ਉਹਦਾ ਮਤਲਬ ਇਹ ਹੁੰਦਾ ਵੀ ਜਦੋਂ ਵੀ ਕੋਈ ਬੰਦਾ ਕੋਈ ਕੰਮ ਕਰ ਰਿਹਾ, ਕੋਈ ਉਹ ਆਪਦੀ ਸਹੀ ਦਿਸ਼ਾ ਤੇ ਜਾ ਰਿਹਾ। ਦੇਖੋ, ਮੈਡਮ ਦਾ ਜਿਹੜਾ ਅਕਸ ਆ, ਉਹ ਸਾਰਿਆਂ ਨੂੰ ਪਤਾ ਵੀ ਉਹਨਾਂ ਦੀ ਜਿਹੜੀ 25 ਸਾਲ ਦੀ ਜਿਹੜੀ ਸੋਸ਼ਲ ਲਾਈਫ ਰਹੀ ਆ, ਉਹ ਸੋਸ਼ਲ ਲਾਈਫ ਦੇ ਵਿੱਚ ਉਹਨਾਂ ਨੇ ਭਰੂਣ ਹੱਤਿਆ, ਜਿੱਦਾਂ ਸਾਰੇ ਲੀਡਰ ਤਕਰੀਬਨ ਦੱਸ ਚੁੱਕੇ ਆ। ਮੈਂ ਉਹ ਤੇ ਦੁਬਾਰਾ ਫਿਰ ਇਹ ਰਿਪੀਟ ਲਈ ਇਸ ਕਰਕੇ ਕਹਿ ਰਿਹਾ ਵੀ ਉਹਨਾਂ ਦੀ ਜਿਹੜੀ ਸੋਸ਼ਲ ਲਾਈਫ, ਉਹ ਜਿਹੜੀ ਪਹਿਲਾਂ ਤੋਂ ਹੀ ਉਹਨਾਂ ਦੀ ਰਹੀ ਆ, ਨਸ਼ਿਆਂ ਦੇ ਖਿਲਾਫ ਹੋਇਆ, ਚਾਹੇ ਭਰੂਣ ਹੱਤਿਆ ਦੇ ਖਿਲਾਫ ਹੋਇਆ, ਸੋਸ਼ਲਾਈਜ਼ ਹੋਰ ਵੀ ਜਿੰਨੀਆਂ ਸਮਾਜਿਕ ਜਿਹੜੀਆਂ ਕੁਰੀਤੀਆਂ ਹੈਗੀਆਂ, ਉਹਨਾਂ ਦੇ ਖਿਲਾਫ ਪਹਿਲਾਂ ਤੋਂ ਹੀ ਉਹਨਾਂ ਦਾ ਇੱਕ ਸਿਆਸੀ ਕੈਰੀਅਰ ਨਹੀਂ ਸੀ ਉਸ ਵੇਲੇ, ਮਤਲਬ ਨਿਸਵਾਰਥ ਸੇਵਾ ਉਹ ਪਹਿਲਾਂ ਹੀ ਸਮਾਜ ਦੇ ਵਿੱਚ ਬਹੁਤ ਵੱਡੀ ਕਰਦੇ ਰਹੇ ਆ।
ਜਦੋਂ ਇਦਾਂ ਦੇ ਕਿਸੇ ਅਕਸ ਵਾਲੇ ਬੰਦੇ ਨੂੰ ਬਦਨਾਮ ਕਰਨਾ ਹੋਵੇ, ਉਹਦਾ ਇੱਕੋ ਇੱਕ ਹੀ ਸਾਧਨ ਹੁੰਦਾ, ਉਹਦੇ ਤੇ ਕੋਈ ਇਲਜ਼ਾਮ ਲਾ ਦਿਓ। ਜਦੋਂ ਤੁਸੀਂ ਇੱਕ ਕਿਸੇ ਬੰਦੇ ਤੇ, ਇਮਾਨਦਾਰ ਬੰਦੇ ਤੇ ਇਲਜ਼ਾਮ ਲਾ ਦੋਗੇ, ਉਹਦਾ ਕੋਈ ਮਾਪਦੰਡ ਨਹੀਂ ਹੁੰਦਾ ਵੀ ਉਹ ਉਹਨੂੰ ਸਾਬਤ ਨਹੀਂ ਕਰ ਸਕਦਾ ਹੁੰਦਾ। ਇੱਕੋ ਇੱਕ ਸਾਧਨ ਹੁੰਦਾ ਵੀ ਇਹਨਾਂ ਨੂੰ ਬਦਨਾਮ ਕਰ ਦਿਓ। ਕਿਸੇ ਵੀ ਬੰਦੇ ਦੇ ਉੱਤੇ ਜਦੋਂ ਇਲਜ਼ਾਮ ਲੱਗ ਜੂ ਜੀ ਇਹਨੇ ਇਦਾਂ ਕਰ ਦਿੱਤਾ, ਉਹ ਕਿੱਦਾਂ ਸਾਬਤ ਕਰ ਪਾਊਗਾ, ਜਦ ਕਿ ਉਹਦਾ ਤੇ ਕੋਈ ਇਸ ਚੀਜ਼ ਨਾਲ ਲੈਣ ਦੇਣ ਨਹੀਂ। ਬਾਕੀ ਐਮਐਲਏ ਸਾਹਿਬ ਦਾ ਜਿਹੜਾ ਅਸੀਂ ਵਲੰਟੀਅਰ ਹੋਣ ਦੇ ਨਾਤੇ, ਅਸੀਂ ਉਹਨਾਂ ਦੇ ਵਰਕਰ, ਸਪੋਰਟਰ, ਵੋਟਰ ਹੋਣ ਦੇ ਨਾਤੇ ਇਹ ਗੱਲ ਕਦੇ ਵੀ ਨਹੀਂ ਬਰਦਾਸ਼ਤ ਕਰਾਂਗੇ ਵੀ ਕੋਈ ਮੰਨ ਲਓ ਸ਼ਰਾਬੀ ਜਾਂ ਕੋਈ ਇੱਕ ਗਲਤ ਮਾੜੇ ਅਕਸ ਵਾਲਾ ਬੰਦਾ ਜਿਹੜਾ ਉਹਨਾਂ ਦੇ ਕਰੈਕਟਰ ਨੂੰ ਜੱਜ ਕਰੇ। ਉਹਦੀ ਔਕਾਤ ਨਹੀਂ ਹੈਗੀ ਵੀ ਉਹ ਐਮਐਲਏ ਸਾਹਿਬ ਦੇ ਜਿਹੜੇ ਕਰੈਕਟਰ ਨੂੰ ਜਿਹੜਾ ਜੱਜ ਕਰ ਸਕਦਾ। ਦੂਸਰੀ ਗੱਲ, ਜਦੋਂ ਇਹ ਲਾਸਟ ਗੱਲ ਇਹ ਹੈ ਵੀ ਜਦੋਂ ਹਾਥੀ ਲੰਘਦਾ ਨਾ ਤੇ ਕੁੱਤੇ ਭੌਂਕਦੇ ਹੀ ਹੁੰਦੇ ਆ, ਉਹ ਕੁਝ ਵੀ ਨਹੀਂ ਕਰ ਸਕਦਾ। ਬਾਕੀ ਜਿੰਨੇ ਵੀ ਵੋਟਰ ਆ, ਸਪੋਰਟਰ, ਪੰਚ ਸਰਪੰਚ, 90% ਪੰਚਾਇਤਾਂ ਜਿਹੜੀਆਂ ਉਹ ਹੈਗੀਆਂ ਵਾ ਆਮ ਆਦਮੀ ਪਾਰਟੀ ਦੇ ਨਾਲ, ਜਿਹੜੀ ਹਲਕਾ ਵਿਧਾਇਕ ਦੇ ਨਾਲ ਆ। ਕੋਈ ਵੀ ਕਿਸੇ ਵੀ ਵਰਕਰ 'ਚ ਇਦਾਂ ਦੀ ਕੋਈ ਗੱਲ ਨਹੀਂ। ਉਹ ਜਾਣਬੁੱਝ ਕੇ, ਇਹ ਸੋਸ਼ਲ ਮੀਡੀਆ ਤੇ ਅੱਜ ਜ਼ਮਾਨਾ, ਉਹ ਜਾਣਬੁੱਝ ਕੇ ਉਹਨਾਂ ਨੂੰ ਜਾਣੀ ਕਿ ਜਿੱਦਾਂ ਮਤਲਬ ਹਰਾਸ਼ ਕਰਨ ਵਾਲੀ ਲਾ ਲਓ, ਉਹ ਹਰਾਸ਼ ਹੋਣ ਵਾਲੇ ਨਹੀਂ। ਉਹ ਆਪਦਾ ਫੋਨ ਹਰੇਕ ਬੰਦਾ, ਕਦੀ ਵੀ ਕੋਈ ਵੀ ਬੰਦਾ ਕਰੇ, ਉਹ ਫੋਨ ਆਪ ਚੁੱਕਦੇ ਆ। ਉਹ ਤਾਂ ਪੀਏ ਨੂੰ ਵੀ ਜਿਹੜਾ ਕਹਿਣਾ ਹੁੰਦਾ, ਉਹ ਉਹਨਾਂ ਦੀ ਫਾਰਮੈਲਿਟੀਜ਼ ਹੁੰਦੀ ਆ, ਪਰ ਉਹ ਕਿਸੇ ਵੀ ਵਰਕਰ ਦਾ, ਵਰਕਰ ਹੋਵੇ, ਕੋਈ ਵੀ ਬੰਦਾ ਹੋਵੇ, ਉਹਦਾ ਸਿੱਧਾ ਫੋਨ ਉਹ ਆਪ ਚੱਕਦੇ। ਇਦਾਂ ਦਾ ਬੰਦਾ ਸਾਨੂੰ ਨਕੋਦਰ ਨੂੰ, ਦੇਖੋ ਵੀ ਜਿਉਂ ਭਾਰਤ ਦੀ ਆਜ਼ਾਦੀ ਤੋਂ ਬਾਅਦ ਪਹਿਲੇ ਐਮਐਲਏ ਜਿਹੜੇ ਸਾਨੂੰ ਲੇਡੀ ਜਿਹੜੇ ਇਦਾਂ ਦੇ ਇਮਾਨਦਾਰ ਜਿਹੜੇ ਇਸ ਨਕੋਦਰ ਹਲਕੇ ਨੂੰ ਮਿਲੇ, ਸਾਨੂੰ ਮਾਣ ਕਰਨਾ ਚਾਹੀਦਾ, ਉਹਨਾਂ ਨੂੰ ਵੀ ਮਾਣ ਕਰਨਾ ਚਾਹੀਦਾ। ਮੈਂ ਸਮਝਦਾ ਵੀ ਕਿ ਪਤਾ ਨਹੀਂ ਉਹ ਕਿਹਦੇ ਮਗਰ ਲੱਗ ਕੇ ਜਾਂ ਕਿੱਦਾਂ ਕਰਕੇ ਬਗੈਰ ਸਿਰ ਪੈਰ ਦੀਆਂ ਮਤਲਬ ਗੱਲਾਂ ਸੋਸ਼ਲ ਮੀਡੀਆ ਤੇ ਆ ਕੇ ਕਰਦੇ ਆ। ਮੈਂ ਉਹਨਾਂ ਦੀ ਨਿੰਦਾ ਕਰਦਾ, ਉਹਨਾਂ ਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਸੀ। ਬਾਕੀ ਉਹ ਜੇ ਨਹੀਂ ਹਟੂਗੇ, ਬਾਕੀ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ, ਸਾਰੇ ਵਲੰਟੀਅਰ, ਵੋਟਰ, ਸਪੋਰਟਰ, ਸਾਰੇ ਬਲਾਕ ਪ੍ਰਧਾਨ ਹਲਕੇ ਦੇ ਜਿੰਨੇ ਵੀ ਹੈਗੇ ਆ, ਜਿੱਦਾਂ ਦੀ ਵੀ ਫਿਰ ਮਤਲਬ ਕੋਈ ਰਣਨੀਤੀ ਹੋਊਗੀ, ਉਹ ਫਿਰ ਜਿਹੜੀ ਅਗਲੀ ਉਹਦੀ ਕਾਨੂੰਨੀ ਹੋਊਗੀ, ਉਹ ਉਹਦੇ ਖਿਲਾਫ ਕੀਤੀ ਜਾਊਗੀ।
ਧੰਨਵਾਦ। ਮੀਡੀਆ ਜਿੰਨੇ ਵੀ ਸਾਥੀ ਪਹੁੰਚੇ, ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਸਾਨੂੰ ਬੜੇ ਕਿਸਮਤ ਵਾਲੇ ਆਪਾਂ ਨਕੋਦਰ ਹਲਕੇ ਦੇ ਸਾਰੇ ਲੋਕ, ਜਿਨ੍ਹਾਂ ਨੂੰ ਬੜੇ ਲੰਬੇ ਅਰਸੇ ਤੋਂ ਬਾਅਦ ਇੱਕ ਪੜ੍ਹਿਆ ਲਿਖਿਆ, ਸੂਝਵਾਨ, ਤਜਰਬੇਕਾਰ ਔਰ ਸਮਾਜ ਸੇਵਾ ਨੂੰ ਸਮਰਪਿਤ ਸਾਨੂੰ ਜਿਹੜਾ ਆਗੂ ਮਿਲਿਆ। ਔਰ ਖਾਸ ਕਰਕੇ ਖੁਸ਼ੀ ਦੀ ਗੱਲ ਹੈ ਕਿ ਅਸੀਂ ਨਾਰੀ ਜਾਤੀ ਦੀ ਗੱਲ ਸਾਰੇ ਕਰਦੇ ਆ, ਲੇਕਿਨ ਨਾਰੀ ਨੂੰ ਮਾਣ ਮਿਲਿਆ, ਸਾਰੇ ਲੋਕਾਂ ਨੇ ਮਾਣ ਦਿੱਤਾ। ਇਹ ਜਿਹੜਾ ਨਾਰੀ ਨੂੰ ਮਾਣ ਮਿਲਿਆ, ਉਹ ਵਿਰੋਧੀਆਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਔਰ ਇੱਕ ਤਜਰਬੇਕਾਰ ਹੋਣ ਦੇ ਨਾਤੇ ਉਹ ਕਿਉਂਕਿ ਸਮਾਜ ਸੇਵਾ ਨੂੰ ਸਮਰਪਿਤ ਆ, ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ। ਤੁਸੀਂ ਵੀ ਦੇਖਦੇ ਹਲਕੇ ਦੀ ਓਵਰਆਲ ਡਿਵੈਲਪਮੈਂਟ ਵਾਸਤੇ ਕੰਮ ਕਰ ਰਹੇ ਨੇ ਔਰ ਰੋਜ਼ ਲੋਕਾਂ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੁੰਦੇ ਨੇ। ਇਹ ਜਿਹੜੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਮੈਂ ਇੱਕ ਸਵਾਲ ਕਰਨਾ ਚਾਹੁੰਦਾ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਵਾਲੇ, ਤੁਸੀਂ ਇੱਕ ਚੀਜ਼ ਇਹਨਾਂ ਦੀ ਨਿਕਲ ਕੇ ਸਾਹਮਣੇ ਆਉਂਦੀ ਵੀ ਇਹ ਤੋਂ ਪਤਾ ਲੱਗਦਾ ਵੀ ਸਾਰੇ ਆਪਸ ਵਿੱਚ ਰਲ ਮਿਲ ਕੇ, ਇਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਵੀ ਇੱਥੇ ਅਕਾਲੀ ਦਲ ਦੇ ਐਮਐਲਏ ਨੇ ਵਡਾਲਾ ਸਾਹਿਬ ਨੇ ਜਿਹੜਾ ਇਤਰਾਜ਼ ਜਤਾਇਆ ਕਿ 40 ਲੱਖ ਰੁਪਇਆ ਲੈ ਕੇ ਤੇ ਉਹ ਜਿਹੜੇ ਮਾਈਨਿੰਗ ਵਾਲੇ ਉਹਨਾਂ ਨੂੰ ਛੱਡਿਆ, ਤੇ ਉਹ 40 ਲੱਖ ਦਾ ਹੀ ਜਿਹੜਾ ਇਲਜ਼ਾਮ ਇਹ ਲਾ ਰਹੇ,
ਨਸ਼ੇ ਵਾਲੇ।
ਜਿਹੜੇ ਹੈਪੀ ਸੰਧੂ ਲਾ ਰਹੇ, ਉਹ ਵੀ 40 ਲੱਖ ਰੁਪਏ ਦਾ ਇਲਜ਼ਾਮ ਲਾ ਰਹੇ। ਉਹ ਅਕਾਲੀ ਦਲ ਵਾਲੇ ਆ, ਇਹ ਕਾਂਗਰਸ ਵਾਲੇ ਆ। ਇਹਨਾਂ ਨੇ ਕੀ ਬੈਠ ਕੇ ਕਿਤੇ ਗਿਟਮਿਟ ਕੀਤੀ ਵੀ ਆਪਾਂ 40 ਲੱਖ ਦਾ, ਮਤਲਬ ਇਹਨਾਂ ਨੇ ਕੋਈ ਰੇਟ ਬੰਨਿਆ ਆ ਵੀ 40 ਲੱਖ ਰੁਪਏ ਦੀ ਸੈਟਿੰਗ ਹੁੰਦੀ ਆ? ਉਹ ਵੀ ਚਾਹੇ ਇਹ ਤੋਂ ਪਤਾ ਲੱਗਦਾ ਝੂਠ ਬੋਲ ਰਹੇ ਔਰ ਇੰਨੇ ਕੁ ਬੁਖਲਾਹਟ ਵਿੱਚ ਆਏ ਆ ਤੇ ਝੂਠੀਆਂ ਅਫਵਾਹਾਂ, ਸਾਰਾ ਕੁਝ ਝੂਠ ਪ੍ਰਚਾਰ ਕਰ ਰਹੇ ਆ। ਔਰ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਵੀ ਪਿਛਲੇ ਦਿਨ ਤੁਸੀਂ ਇੱਕ ਖਬਰ ਆਈ ਸੀ, ਅਫਵਾਹ ਫੈਲਾਤੀ ਕਿ ਮੈਡਮ ਦੇ ਘਰੇ ਤੇ ਈਡੀ ਦੀ ਰੇਡ ਹੋ ਗਈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਇੰਨੇ ਬੁਖਲਾਹਟ ਵਿੱਚ ਆਏ ਆ, ਕੋਈ ਮੁੱਦੇ ਦੀ ਗੱਲ ਕਰ ਲਓ। ਇਹਨਾਂ ਨੂੰ ਮੁੱਦਾ ਕੋਈ ਲੱਭਦਾ ਨਹੀਂ, ਕਿਉਂਕਿ ਓਵਰਆਲ ਡਿਵੈਲਪਮੈਂਟ ਲਈ ਪੂਰੇ ਮੈਡਮ ਤਤਪਰ ਨੇ। ਔਰ ਮੈਡਮ ਦੀ ਇਹ ਜਿਹੜੀ ਪਪੂਲੈਰਿਟੀ ਹੈ, ਜਿਹੜੀ ਸਮਾਜ ਸੇਵਾ ਨੂੰ ਦੇਣ ਨਾਲ ਲੱਗੇ ਹੋਏ, ਉਹ ਤੋਂ ਬੁਖਲਾਹਟ ਵਿੱਚ ਆ ਕੇ ਇਹ ਇਦਾਂ ਦੇ ਫਿਰ ਬਿਆਨ ਪੁੱਠੇ ਸਿੱਧੇ ਦੇਈ ਜਾਂਦੇ, ਜਿਹਦਾ ਕੋਈ ਸਿਰ ਪੈਰ ਹੈ ਨਹੀਂ। ਔਰ ਅਸੀਂ ਇਹ ਕਹਿਣਾ ਚਾਹੁੰਦੇ ਵੀ ਅਗਰ ਮੈਡਮ ਦੇ ਨਾਲ ਅਸੀਂ ਖੜੇ, ਜੇ ਮੈਡਮ ਦੇ ਅਕਸ ਨੂੰ ਖਰਾਬ ਕਰਨ ਦੀ ਕੋਈ ਕੋਸ਼ਿਸ਼ ਕਰੇਗਾ, ਕਿਉਂਕਿ ਮੈਡਮ ਦੇ ਅਕਸ ਦੇ ਨਾਲ ਹੀ ਸਾਡਾ ਅਕਸ ਆ, ਅਸੀਂ ਉਹਦੇ ਸਮਰਥਕ ਆ। ਤੇ ਜੇ ਇਹ ਬਾਜ ਨਾ ਆਏ ਤਾਂ ਅਸੀਂ ਫਿਰ ਸਾਰੇ ਵਰਕਰ ਸਮਰਥਕ ਚੁੱਪ ਕਰਕੇ ਨਹੀਂ ਬੈਠਾਂਗੇ। ਅਸੀਂ ਵੀ ਸਖਤ ਐਕਸ਼ਨ ਜਿੱਦਾਂ ਦਾ ਵੀ ਲੈਣਾ ਹੋਊਗਾ, ਉਹ ਲੈਣ ਲਈ ਤਿਆਰ ਹਾਂ।